ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਏਜੇ ਵਲੌਗਸ 'ਚ ਤੁਹਾਡਾ ਸਵਾਗਤ ਹੈ ਜੀ। ਤੇ ਆਪਾਂ ਆਪਣਾ ਅੱਜ ਦਾ ਵਲੌਗ ਸ਼ੂਟ ਕਰ ਲੈਣੇ। ਤੇ ਇਹ ਗੁਰਦੁਆਰਾ ਸਾਹਿਬ ਹੈ ਜੀ ਪਰਿਵਾਰ ਵਿਛੋੜਾ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਵਿਛੜ ਗਿਆ ਸੀਗਾ ਸਰਸਾ ਨਦੀ ਤੇ। ਤੇ ਆਪਾਂ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਾਵਾਂਗੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਗੁਰੂ ਘਰ ਦਾ ਗੇਟ ਆ, ਤੇ ਆਪਾਂ ਚੱਲਦੇ ਹਾਂ ਅੰਦਰ, ਨਤਮਸਤਕ ਹੁੰਦੇ ਨਾਲੇ ਦਰਸ਼ਨ ਕਰਦੇ ਹਾਂ। ਤੇ ਪਲੀਜ਼ ਮੇਰੇ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਵਧੀਆ ਵਲੌਗਸ ਮੈਂ ਤੁਹਾਡੇ ਵਾਸਤੇ ਲੈ ਕੇ ਆਵਾਂ ਜੀ। ਚਲੋ ਜੀ, ਆਪਾਂ ਗੁਰਦੁਆਰਾ ਸਾਹਿਬ ਚੱਲਦੇ ਹਾਂ ਹੁਣ। ਲਓ ਜੀ, ਆਪਾਂ ਆ ਗਏ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ, ਜਿੱਥੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦਾ ਵਿਛੋੜਾ ਹੋ ਗਿਆ ਸੀ ਸਰਸਾ ਨਦੀ 'ਚ। ਤੇ ਬਾਕੀ ਆਪਾਂ ਅੰਦਰ ਚੱਲਦੇ, ਨਤਮਸਤਕ ਹੁੰਦੇ, ਦਰਸ਼ਨ ਕਰਦੇ ਹਾਂ ਗੁਰੂ ਘਰ ਦੇ। ਤੇ ਬਾਕੀ ਤੁਹਾਨੂੰ ਮੈਂ ਇਤਿਹਾਸ ਦਿਖਾ ਦਿੰਦਾ ਵਾਂ। ਤੇ ਬਾਕੀ ਅੰਦਰ ਚੱਲਦੇ, ਗੁਰੂ ਘਰ 'ਚ ਪਾਠ ਹੋ ਰਿਹਾ ਵਾ ਜੀ, ਆਪਾਂ ਚੱਲਦੇ ਹਾਂ ਅੰਦਰ। ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਜੀ, ਸੰਖੇਪ ਇਤਿਹਾਸ ਹੈ ਜੀ, ਦੇਖ ਸਕਦੇ ਹੋ ਤੁਸੀਂ। ਤੁਸੀਂ ਦੇਖ ਸਕਦੇ ਹੋ ਜੀ, ਗੁਰੂ ਘਰ ਕਾਫੀ ਉੱਚਾ ਹੈ, ਕਾਫੀ ਪੌੜੀਆਂ ਚੜ੍ਹ ਕੇ ਜਾਣੀਆਂ ਪੈਂਦੀਆਂ ਨੇ। ਬਾਕੀ ਜੇ ਬਾਬਾ ਜੀ ਨੇ ਇੱਥੇ ਬੁਲਾਇਆ ਤਾਂ ਆਪਣੇ ਆਪ ਉਹੀ ਉੱਪਰ ਲੈ ਕੇ ਜਾਣਗੇ, ਉਹਨਾਂ ਦੀ ਕਿਰਪਾ ਮਿਹਰ ਨਾਲ ਹੀ ਉੱਪਰ ਤੱਕ ਜਾਵਾਂਗੇ। ਵਾਹਿਗੁਰੂ। ਲਓ ਜੀ, ਆਪਾਂ ਗੁਰਦੁਆਰਾ ਸਾਹਿਬ 'ਚ ਨਤਮਸਤਕ ਹੋ ਕੇ ਬਾਹਰ ਆ ਗਏ ਹਾਂ ਤੇ ਗੁਰਦੁਆਰਾ ਸਾਹਿਬ 'ਚ ਪਾਠ ਹੋ ਰਿਹਾ ਵਾ, ਤੇ ਇਸੇ ਕਰਕੇ ਅੰਦਰ ਥੋੜ੍ਹਾ ਜਿਹਾ ਰਸ਼ ਆ, ਮੈਂ ਕੈਮਰਾ ਘੱਟ ਹੀ ਚਲਾਇਆ ਅੰਦਰ। ਗੁਰਦੁਆਰਾ ਸਾਹਿਬ 'ਚ ਪਾਠ ਹੋ ਰਿਹਾ ਜੀ। ਬਾਕੀ ਆਪਾਂ ਅੱਗੇ ਚੱਲਦੇ ਹਾਂ। ਤੇ ਬਾਕੀ ਸੀ ਜੀ ਇਹ ਆ ਜੀ ਆਪਣਾ ਅੱਜ ਦਾ ਵਲੌਗ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਰੋਪੜ। ਤੇ ਬਾਕੀ ਤੁਹਾਨੂੰ ਇਤਿਹਾਸ ਵੀ ਦਿਖਾਤਾ, ਗੁਰਦੁਆਰਾ ਸਾਹਿਬ ਨਤਮਸਤਕ ਵੀ ਤੁਹਾਨੂੰ ਦਰਸ਼ਨ ਵੀ ਕਰਵਾਤੇ। ਬਾਕੀ ਇੱਕ ਚੀਜ਼ ਆਪਣੀ ਰਹਿ ਗਈ, ਸਰਸਾ ਨਦੀ ਦੇਖਣ ਵਾਲੀ ਰਹਿ ਗਈ, ਜਿੱਥੇ ਪਰਿਵਾਰ ਦਾ ਵਿਛੋੜਾ ਹੋਇਆ ਸੀਗਾ, ਕਿਉਂਕਿ ਸਾਨੂੰ ਹਨੇਰਾ ਹੋ ਰਿਹਾ ਸੀ, ਵਾਪਸ ਜਾਣਾ ਵਾ, ਇਸੇ ਕਰਕੇ ਟਾਈਮ ਨਹੀਂ ਲੱਗਿਆ ਹੈਗਾ। ਬਾਕੀ ਅਗਲੀ ਵਾਰੀ ਜਦੋਂ ਅਨੰਦਪੁਰ ਸਾਹਿਬ ਦਾ ਵਲੌਗ ਬਣਾਵਾਂਗੇ ਤੇ ਇਹਦਾ ਮੈਂ ਇੱਕ ਵਲੌਗ ਹੋਰ ਬਣਾਉਂਗਾ, ਜਿਹਦੇ ਵਿੱਚ ਸਰਸਾ ਨਦੀ ਦਿਖਾਊਂਗਾ ਮੈਂ ਤੁਹਾਨੂੰ, ਜਿੱਥੇ ਪਰਿਵਾਰ ਵਿਛੋੜਾ ਹੋਇਆ ਸੀਗਾ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦਾ। ਤੇ ਬਾਕੀ ਆਪਾਂ ਆਪਣਾ ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਹਾਂ ਜੀ। ਮੇਰੇ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਵਧੀਆ ਵਲੌਗਸ ਮੈਂ ਤੁਹਾਡੇ ਵਾਸਤੇ ਲੈ ਕੇ ਆਵਾਂ ਜੀ। ਕੋਈ ਗਲਤੀ ਹੋਵੇ, ਕੋਈ ਭੁੱਲ ਚੁੱਕ ਹੋਗੀ ਤਾਂ ਮੈਨੂੰ ਮਾਫ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਏਜੇ ਵਲੌਗਸ 'ਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਦਾ ਆਪਾਂ ਗੁਰਦੁਆਰਾ ਸਾਹਿਬ ਕਰ ਲੈਣੇ ਜੀ, ਗੁਰਦੁਆਰਾ ਕੁੰਮਾ ਮਾਸ਼ਕੀ ਜੀ, ਤੇ ਰੋਪੜ 'ਚ ਪੈਂਦਾ ਵਾ। ਇਹ ਵੀ ਇਤਿਹਾਸਿਕ ਸਥਾਨ ਹੈ ਜੀ ਗੁਰਦੁਆਰਾ ਸਾਹਿਬ ਦਾ, ਜਿੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਰੁਕੇ ਸੀਗੇ। ਤੇ ਬਾਕੀ ਤੁਹਾਨੂੰ ਗੁਰੂ ਘਰ 'ਚ ਜਾ ਕੇ ਇਤਿਹਾਸ ਦਿਖਾਉਂਦੇ ਆ ਜੀ, ਨਤਮਸਤਕ ਹੁੰਦੇ, ਗੁਰੂ ਘਰ 'ਚ ਦਰਸ਼ਨ ਕਰਦੇ ਆ।
ਬਾਕੀ ਤੁਹਾਨੂੰ ਇਤਿਹਾਸ।
ਬਾਕੀ ਮੇਰੇ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਵਧੀਆ ਵਲੌਗਸ ਤੁਹਾਡੇ ਵਾਸਤੇ ਮੈਂ ਲੈ ਕੇ ਆਵਾਂ ਜੀ। ਚਲੋ ਜੀ, ਆਪਾਂ ਚੱਲਦੇ ਹਾਂ ਹੁਣ ਗੁਰੂ ਘਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਏ ਜੇ ਵਲੌਗ 'ਚ ਤੁਹਾਡਾ ਸਵਾਗਤ ਹੈ ਜੀ। ਤੇ ਆਪਾਂ ਆਪਣਾ ਅੱਜ ਦਾ ਵਲੌਗ ਸ਼ੂਟ ਕਰਦੇ ਹਾਂ ਗੁਰਦੁਆਰਾ ਛੰਨ ਬਾਬਾ ਕੁੰਮਾ ਮਾਸ਼ਕੀ ਜੀ। ਇਹ ਰੋਪੜ 'ਚ ਪੈਂਦਾ ਵਾ ਤੇ ਜਿੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਠਹਿਰੇ ਸੀਗੇ ਆ ਕੇ। ਤੇ ਆਪਾਂ ਤੁਹਾਨੂੰ ਅੰਦਰ ਜਾ ਕੇ ਦਰਸ਼ਨ ਕਰਾਵਾਂ ਗੁਰਦੁਆਰਾ ਸਾਹਿਬ ਦੇ, ਨਾਲੇ ਨਤਮਸਤਕ ਹੋਵਾਂ, ਨਾਲੇ ਇਤਿਹਾਸ ਦੱਸੂਗਾ ਜੀ ਗੁਰਦੁਆਰਾ ਸਾਹਿਬ ਦਾ ਕੀ ਆ। ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਵਧੀਆ ਵਲੌਗਸ ਮੈਂ ਤੁਹਾਡੇ ਵਾਸਤੇ ਲੈ ਕੇ ਆਵਾਂ ਜੀ। ਤੇ ਬਾਕੀ ਤੁਸੀਂ ਇਹ ਦੇਖ ਸਕਦੇ ਹੋ, ਇੱਕ ਬੋਰਡ ਲੱਗਿਆ ਹੋਇਆ ਸਾਹਮਣੇ, ਦਾਦੀ ਮਾਂ ਤੇ ਨਿੱਕੀਆਂ ਜਿੰਦਾਂ ਦੇ ਸ਼ਹੀਦੀ ਪੈਂਡੇ ਦਾ ਸਥਾ ਇਤਿਹਾਸਿਕ ਸਥਾਨ। ਇਹ ਸਾਰੇ ਗੁਰਦੁਆਰਾ ਸਾਹਿਬ ਨੇ, ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਕੁੰਮਾ ਮਾਸ਼ਕੀ, ਜਿੱਥੇ ਆਪਾਂ ਇਸ ਟਾਈਮ ਖੜ੍ਹੇ ਹਾਂ, ਗੁਰਦੁਆਰਾ ਪਿਲੱਕਣ ਸਾਹਿਬ ਤੇ ਗੁਰਦੁਆਰਾ ਸਾਹਿਬ ਪਿੰਡ ਚੌਂਤਾ ਬਾਬੇ ਸ਼ਹੀਦਾਂ, ਤੇ ਸਾਰੇ ਗੁਰੂ ਘਰਾਂ ਦਾ ਇਤਿਹਾਸ ਲਿਖਿਆ ਹੋਇਆ ਜੀ ਇੱਥੇ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਆਪਾਂ ਚੱਲਦੇ ਹਾਂ ਅੰਦਰ, ਗੁਰੂ ਘਰ ਦਾ ਤੁਹਾਨੂੰ ਦਿਖਾਉਂਦੇ ਇਤਿਹਾਸ। ਤੇ ਆਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਜੀ, ਤੁਸੀਂ ਦੇਖ ਸਕਦੇ ਹੋ। ਗੁਰਦੁਆਰਾ ਛੰਨ ਬਾਬਾ ਕੁੰਮਾ ਮਾਸ਼ਕੀ ਜੀ, ਗੁਰਦੁਆਰਾ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ, ਪਰ ਗੁਰਦੁਆਰਾ ਕੁੰਮਾ ਮਾਸ਼ਕੀ ਜੀ ਕਹਿੰਦੇ ਆ। ਤੇ ਲੋਕੇਸ਼ਨ ਮੈਂ ਡਿਸਕ੍ਰਿਪਸ਼ਨ 'ਚ ਮੈਂਸ਼ਨ ਕਰ ਦੂੰਗਾ, ਤੁਸੀਂ ਵੀ ਆ ਸਕਦੇ ਹੋ, ਨਤਮਸਤਕ ਹੋ ਸਕਦੇ ਹੋ ਜੀ ਆ ਕੇ। ਬਾਕੀ ਆਪਾਂ ਅੰਦਰ ਚੱਲਦੇ ਹਾਂ ਜੀ, ਤੁਹਾਨੂੰ ਵੀ ਮੈਂ ਦਰਸ਼ਨ ਕਰਾਉਣਾ। ਤੇ ਗੁਰਦੁਆਰਾ ਸਾਹਿਬ ਦਾ ਸੰਖੇਪ ਇਤਿਹਾਸ ਹੈ ਜੀ।
ਪਰਿਵਾਰ ਵਿਛੋੜਾ ਕਿੰਨੀ ਦੂਰ ਹੈ?
ਤੇ ਸਾਰੇ ਗੁਰੂ ਘਰਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਜੀ ਇੱਥੇ, ਦੇਖ ਸਕਦੇ ਹੋ, ਜਿੱਥੇ ਜਿੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਠਹਿਰੇ ਸੀਗੇ। ਜੀ ਇੱਕ ਸਥਾਨ 'ਚ ਝੌਂਪੜੀ ਬਣੀ ਹੋਈ ਹੈ ਜੀ ਇੱਥੇ, ਤੇ ਆਹ ਇਤਿਹਾਸ ਲਿਖਿਆ ਹੋਇਆ ਜੀ ਉਹਦਾ। ਜਦੋਂ ਦਿੱਲੀ ਦੀਆਂ ਬਰੂਹਾਂ ਦੇ ਦਸੰਬਰ ਦੋ ਦੋ ਹਜ਼ਾਰ ਵੀਹ ਈਸਵੀ ਤੋਂ ਇੱਕ ਸਾਲ ਕਿਸਾਨੀ ਸੰਘਰਸ਼ ਚੱਲਿਆ ਤਾਂ ਗੁਰਦੁਆਰਾ ਛੰਨ ਕੁੰਮਾ ਮਾਸ਼ਕੀ ਜੀ ਦੇ ਪ੍ਰਬੰਧਕ ਕਮੇਟੀ ਇਲਾਕੇ ਦੀਆਂ ਸੰਗਤਾਂ ਸਮੇਤ ਸੰਘਰਸ਼ ਜਿੱਤਣ ਲਈ ਤੱਕ ਟਰਾਲੀ ਉੱਤੇ ਬਣਾਈ ਇਸ ਝੌਂਪੜੀ ਵਿੱਚ ਰਹਿਣ ਬਸੇਰਾ ਕੇ ਡਟੀ ਰਹੀ। ਦਿੱਲੀ ਤੋਂ ਵਾਪਸ ਆਉਣ ਦੇ ਝੌਂਪੜੀ ਦੇ ਹਾਲਾਤ ਵਿੱਚ ਸੰਭਾਲ ਲਿਆ ਗਿਆ। ਇਸ ਝੌਂਪੜੀ ਦਿੱਲੀ ਸੰਘਰਸ਼ ਦੀ ਯਾਦ ਵਿੱਚ ਤਾਜ਼ਾ ਕਰਨ ਲਈ ਨਾਲ ਨਾਲ ਕੁੰਮਾ ਮਾਸ਼ਕੀ ਜੀ ਦੀ ਝੌਂਪੜੀ ਛੰਨ ਦੀ ਯਾਦ ਵਿੱਚ ਯਾਦ ਨੂੰ ਵੀ ਹਿਰਦੇ ਵਿੱਚ ਵਸਾਉਂਦੀ ਹੈ, ਜਿੱਥੇ ਬਾਬਾ ਕੁੰਮਾ ਮਾਸ਼ਕੀ ਜੀ ਝੌਂਪੜੀ ਹੋਇਆ ਕਰਦੀ ਸੀਗੀ ਅਤੇ ਉਹ ਉੱਥੇ ਗੁਰਦੁਆਰਾ ਛੰਨ ਬਾਬਾ ਕੁੰਨਾ ਕੁੰਮਾ ਮਾਸ਼ਕੀ ਜੀ ਉਸਾਰਿਆ ਹੋਇਆ ਹੈ ਅਤੇ ਉਸ ਥਾਂ 'ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸਥਾਪਿਤ ਹੈ। ਅਤੇ ਇੱਥੇ ਬਾਬਾ ਕੁੰਮਾ ਮਾਸ਼ਕੀ ਜੀ ਦੀ ਝੌਂਪੜੀ ਹੁੰਦੀ ਸੀਗੀ ਅਤੇ ਜਦੋਂ ਦੋ ਹਜ਼ਾਰ ਵੀਹ ਦਾ ਕਿਸਾਨ ਮੋਰਚਾ ਹੋਇਆ ਸੀਗਾ, ਉੱਦਾਂ ਦੀ ਝੌਂਪੜੀ ਇੱਥੇ ਸਥਾਪਿਤ ਕੀਤੀ ਗਈ ਹੈ ਜੀ। ਤੁਸੀਂ ਦੇਖ ਸਕਦੇ ਹੋ, ਇਤਿਹਾਸ ਲਿਖਿਆ ਹੋਇਆ ਜੀ ਇੱਥੇ ਅਤੇ ਉਹਨਾਂ ਦੀ ਯਾਦ ਵਿੱਚ ਇਹ ਝੌਂਪੜੀ ਇੱਥੇ ਕੀਤੀ ਗਈ ਆ। ਬਾਕੀ ਇਹ ਜਿੱਥੇ ਕੁੰਮਾ ਮਾਸ਼ਕੀ ਜੀ ਦੀ ਦਾ ਸਥਾਨ ਹੁੰਦਾ ਸੀਗਾ, ਉੱਥੇ ਗੁਰੂ ਘਰ ਬਣਾਇਆ ਗਿਆ ਅਤੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਕੀਤਾ ਗਿਆ ਜੀ ਇੱਥੇ। ਅਤੇ ਨਿਸ਼ਾਨ ਸਾਹਿਬ ਲੱਗਿਆ ਹੋਇਆ ਜੀ ਇੱਥੇ, ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ। ਲਓ ਜੀ, ਆਪਾਂ ਗੁਰੂ ਘਰ ਚੋਂ ਨਤਮਸਤਕ ਹੋ ਕੇ ਬਾਹਰ ਆ ਗਏ ਜੀ। ਗੁਰਦੁਆਰਾ ਬਾਬਾ ਕੁੰਮਾ ਮਾਸ਼ਕੀ ਜੀ ਅਤੇ ਛੋਟਾ ਜਿਹਾ ਗੁਰੂ ਘਰ ਹੈ ਜੀ। ਅਤੇ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਨਾਲ ਇੱਥੇ ਆ ਕੇ ਠਹਿਰੇ ਸੀਗੇ ਜਦੋਂ ਉਹ ਵਿਛੜ ਗਏ ਸੀਗੇ ਸਰਸਾ ਨਦੀ 'ਤੇ, ਜਦੋਂ ਪਰਿਵਾਰ ਵਿਛੋੜਾ ਹੋ ਗਿਆ ਸੀਗਾ। ਉਸ ਤੋਂ ਬਾਅਦ ਮਾਤਾ ਜੀ ਇੱਥੇ ਛੋਟੇ ਸਾਹਿਬਜ਼ਾਦਿਆਂ ਨਾਲ ਰਹੇ ਸੀਗੇ ਕੁੰਮਾ ਮਾਸ਼ਕੀ ਜੀ ਦੇ, ਅਤੇ ਅੰਦਰ ਉਹਨਾਂ ਦਾ ਸਥਾਨ ਬਣਾਇਆ ਹੋਇਆ ਜੀ ਅਤੇ ਆਪਾਂ ਤੁਹਾਨੂੰ ਉਹਦੇ ਵੀ ਦਰਸ਼ਨ ਕਰਵਾਤੇ। ਅਤੇ ਆਪਾਂ ਆਪਣਾ ਅੱਜ ਦਾ ਵਲੋਗ ਇੱਥੇ ਹੀ ਖਤਮ ਕਰਦੇ ਹਾਂ ਜੀ। ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਵਧੀਆ ਵਲੋਗਸ ਤੁਹਾਡੇ ਵਾਸਤੇ ਮੈਂ ਲੈ ਕੇ ਆਵਾਂ। ਕੋਈ ਗਲਤੀ ਕੋਈ ਭੁੱਲ ਚੁੱਕ ਹੋਵੇ ਤਾਂ ਮੈਨੂੰ ਮਾਫ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।